ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗੁਰਦੇਵ ਸਿੰਘ ਕਾਉਂਕੇ ਹੋਰਾਂ ਦੇ ਦੋਹਤੇ ਦੀ ਲਾਸ਼ ਜ਼ਮੀਨ ਤੇ ਪਈ ਹੋਵੇ ਤੇ ਪੁਲਿਸ ਉਹਨਾਂ ਨੂੰ ਚੱਕ ਕੇ ਲੈ ਜਾਏ, ਲਿਆ ਕੇ ਜੀ ਇੱਕ ਮਰਡਰ ਕੇਸ ਦੇ ਵਿੱਚ ਉਹਨਾਂ ਨੂੰ ਉਹਦੀ ਸ਼ਮੂਲੀਅਤ ਪਾ ਕੇ ਉਹਨਾਂ ਨੂੰ ਅੰਦਰ ਦੇ ਦਿੱਤਾ ਜਾਵੇ। ਤਸੱਦਦ ਹੋਊਗੀ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਅੱਠ ਦਿਨ ਨਜਾਇਜ਼ ਕਸਟਡੀ 'ਚ ਰੱਖ ਲਿਆ। ਉੱਨੀ ਸੌ ਤਰਿਆਨਵੇਂ ਤੱਕ ਤੁਸੀਂ ਉਹਨਾਂ ਦੀ ਔਨ ਰਿਕਾਰਡ ਗ੍ਰਿਫਤਾਰੀ ਨਾ ਪਾਓ। ਔਰ ਉਹਨਾਂ ਨੂੰ ਖਦਸ਼ਾ ਹੋ ਗਿਆ ਸੀ ਕਿ ਇਹ ਮੇਰਾ ਹੁਣ ਸਰਕਾਰ ਆਪਣਾ ਆਖਰੀ ਦਾਅ ਇਸਤੇਮਾਲ ਕਰਨ ਲੱਗੀ ਹੈ ਮੇਰੇ ਤੇ।
ਜਿਵੇਂ ਤੁਸੀਂ ਕਹਿ ਰਹੇ ਕਿ ਹੁਕਮਰਾਨਾਂ ਨੂੰ ਨੀਂਦ ਤੋਂ ਜਾਗ ਨਹੀਂ ਆਈ, ਪਰ ਗੱਲ ਇੱਥੇ ਖੜਦੀ ਹੂੰ
ਜਾਗ ਨਹੀਂ ਆਈ। ਸਿੱਖ ਪੰਥ ਦਾ ਸਾਰਿਆਂ ਨੇ ਘਾਣ ਕੀਤਾ।
ਹੂੰ
ਜਾਗਣਾ ਨਹੀਂ ਹੁੰਦਾ, ਇਹਦਾ ਮਤਲਬ ਇਹ ਥੋੜ੍ਹਾ ਨਾ ਅਸੀਂ ਚੀਫ ਮਿਨਿਸਟਰ ਬਣ ਗਏ, ਉੱਥੇ ਜੇ ਸੁੱਤੇ ਪਏ ਸੀ ਤੇ ਸਹੁੰ ਹੀ ਨਾ ਚੱਕਦੇ, ਉਦੋਂ ਸਹੁੰ ਚੱਕ ਲਈ ਗਵਰਨਰ ਦੇ ਅੱਗੇ।
ਹੂੰ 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 ਹੂੰ
ਅਸੀਂ ਵਜ਼ੀਰ ਬਣਾ ਰਹੇ ਹਾਂ, ਅਸੀਂ ਟੌਹੜੇ ਨੂੰ ਲਾਹ ਰਹੇ ਹਾਂ, ਅਸੀਂ ਮਨਜੀਤ ਸਿੰਘ ਕਲਕੱਤੇ ਨੂੰ ਪਾਰਟੀ ਚੋਂ ਕੱਢ ਰਹੇ ਹਾਂ, ਅਸੀਂ ਵਡਾਲਾ ਸਾਹਿਬ ਨੂੰ ਪਾਰਟੀ ਚੋਂ ਕੱਢ ਰਹੇ ਹਾਂ, ਅਸੀਂ ਪਾਰਟੀਆਂ ਜੋੜ ਰਹੇ ਹਾਂ, ਅਸੀਂ ਭਾਜਪਾ ਨਾਲ ਗਠਬੰਧਨ ਕਰ ਰਹੇ ਹਾਂ, ਅਸੀਂ ਕੱਢ ਰਹੇ ਹਾਂ। ਇਹਨਾਂ ਲਈ ਜਾਗ ਜਾਗ ਹੈਗੀ ਹੈ। ਬਠਿੰਡੇ ਹਰਸਿਮਰਤ ਕੌਰ ਬੀਬੀ ਬਾਦਲ ਨੂੰ ਦੂਜੀ ਵਾਰ ਕਿੱਦਾਂ ਜਿਤਾਉਣਾ, ਉਹਦੇ ਲਈ ਜਾਗਦੇ ਨੇ? ਇਹ ਰਿਪੋਰਟਾਂ ਲਈ ਸੁੱਤੇ ਨੇ। ਜੋ ਮਰਜ਼ੀ ਕਰੋ, ਉਹਦੀ ਕਚਹਿਰੀ ਦੇ ਗੁਨਾਹਗਾਰ ਨਾ ਬਣੋ। ਜਦੋਂ ਤੁਸੀਂ ਉਹਦੀ ਕਚਹਿਰੀ ਦੇ ਗੁਨਾਹਗਾਰ ਬਣੋਗੇ, ਲੋਕ ਨਹੀਂ ਛੱਡਣਗੇ। ਜਿੱਥੇ ਵੱਡੇ ਵੱਡੇ ਐਸ ਐਲ ਆਰ ਗੱਡੀਆਂ ਚੱਲ ਰਹੀਆਂ, ਨਾਲ ਕੋਈ ਅਟੈਕ ਵੀ ਨਹੀਂ ਹੋਇਆ, ਕੋਈ ਮੁਲਾਜ਼ਮ ਇੰਜਰਡ ਵੀ ਨਹੀਂ ਹੋਇਆ, ਔਰ ਉਹ ਤਰਸੇਮ ਸਿੰਘ ਦੇ ਬਾਂਹ ਤੁੜਾਈ ਬੈਲਟ ਤੋਂ ਤੇ ਜਥੇਦਾਰ ਗੁਰਦੇਵ ਸਿੰਘ ਕਾਉਂਕੇ ਭੱਜ ਗਏ। ਇਹ ਪੁਲਿਸ ਦੀ ਕਹਾਣੀ ਤੇ ਖੁਦ ਨੂੰ ਯਕੀਨ ਨਹੀਂ ਹੁੰਦਾ। ਮੈਨੂੰ ਤਾਂ ਖੈਰ ਛੱਡੋ, ਜਿਹੜੇ ਇਹਨਾਂ ਦੇ ਇਨਵੈਸਟੀਗੇਸ਼ਨ ਅਫਸਰ ਹੈ ਉਹਨਾਂ ਨੂੰ ਕਿਹੜਾ ਯਕੀਨ ਹੋਇਆ। ਤੇ ਮੈਨੂੰ ਇਹ ਦੱਸੋ, ਉਹਨੂੰ ਛੱਬੀ ਮੁਲਾਜ਼ਮਾਂ ਨੂੰ ਉਹਦੇ ਤੋਂ ਜਿਹੜੇ ਸੀਨੀਅਰ ਸੀ ਉਹਨੂੰ ਦਰਕਿਨਾਰ ਕਰਕੇ ਇਹਨੂੰ ਆਊਟ ਆਫ ਟਰਨ ਪ੍ਰਮੋਸ਼ਨਾਂ ਦਿੱਤੀਆਂ ਗਈਆਂ ਬਾਰ-ਬਾਰ, ਤੇ ਇਹਦੀ ਜਿਹੜੀ ਨੌਕਰੀ ਦਾ ਕਾਰਜਕਾਲ ਹੈ ਉਹ ਵੀ ਸੱਠ ਸਾਲ ਤੋਂ ਵਧਾ ਦਿੱਤਾ ਗਿਆ। ਮਾਸੀ ਦਾ ਮੁੰਡਾ ਸੀ, ਪਤਾ ਨਹੀਂ ਉਹਨਾਂ ਦਾ ਕੀ ਕੀਤਾ ਗਿਆ, ਟੁਕੜੇ ਕੀਤੇ ਗਏ, ਕਿੱਦਾਂ ਸੁੱਟੇ ਗਏ, ਕੀ ਕੀਤਾ ਗਿਆ। ਤੁਸੀਂ ਉਸ ਚੀਜ਼ ਤੋਂ ਤਾਂ ਡਰੋ, ਉਸ ਮਾਲਕ ਤੋਂ ਤਾਂ ਡਰੋ, ਕਿਉਂਕਿ ਸਭ ਨੂੰ ਪਤਾ ਸੀ, ਸਾਰਿਆਂ ਨੂੰ ਪਤਾ ਸੀ ਜਥੇਦਾਰ ਗੁਰਦੇਵ ਸਿੰਘ ਕਾਉਂਕੇ ਨੂੰ ਕਸਟਡੀ 'ਚ ਮਾਰਿਆ ਗਿਆ। ਔਰ ਇਹ ਰਿਪੋਰਟ ਜਿਹੜੀ ਹੈ ਬੀਪੀ ਤਿਵਾੜੀ ਹੋਰਾਂ ਨੇ ਆਪਣੀ ਰਿਪੋਰਟ 'ਚ ਲਿਖਿਆ ਵੀ ਆ। ਹੁਕਮਰਾਨ ਨੇ ਜਿਹੜੇ ਨੇ ਪੰਜਾਬ ਦੇ, ਇਹਨਾਂ ਨੇ ਸਭ ਤੋਂ ਜ਼ਿਆਦਾ ਸਿੱਖੀ ਦਾ ਘਾਣ ਕੀਤਾ। ਭਾਵੇਂ ਉਹ ਕਾਂਗਰਸ ਦੇ ਇੱਥੇ ਚੀਫ ਮਿਨਿਸਟਰ ਗਏ ਨੇ, ਭਾਵੇਂ ਉਹ ਅਕਾਲੀ ਦਲ ਦੇ ਗਏ ਨੇ ਚੀਫ ਮਿਨਿਸਟਰ। ਕੈਪਟਨ ਅਮਰਿੰਦਰ ਅਕਸਰ ਕਹਿੰਦੇ ਰਹੇ ਨੇ ਕਿ ਸਾਡੇ ਤੇ ਤਾਂ ਜਿਹੜੇ ਗੁਰੂ ਮਹਾਰਾਜ ਦੀ ਬੜੇ ਪਰਿਵਾਰ ਤੇ ਕਿਰਪਾ ਰਹੀ ਹੈ, ਸਾਡੇ ਪਰਿਵਾਰਾਂ ਨੇ ਬਹੁਤ ਗੁਰੂ ਘਰਾਂ ਦੀ ਸੇਵਾ ਕੀਤੀ ਹੈ। ਲੇਕਿਨ ਦੋ ਹਜ਼ਾਰ ਤੋਂ ਦੋ ਹਜ਼ਾਰ ਸੱਤ ਤੱਕ ਇਹਨਾਂ ਨੂੰ ਇੰਨਾ ਨਹੀਂ ਪਤਾ ਲੱਗਿਆ ਬੀਪੀ ਤਿਵਾੜੀ ਇੱਕ ਆਈ ਪੀ ਐਸ ਅਫਸਰ ਦੀ ਰਿਪੋਰਟ ਟੇਬਲ ਤੇ ਪਈ ਹੈ ਤੇ ਮੈਂ ਇਹਦੇ ਉੱਤੇ ਕੇਸ ਦਰਜ ਕਰਨਾ।
ਉਹ ਯਾਰ, ਉਸ ਤੋਂ ਬਾਅਦ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਕਬਜ਼ਾ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਪ੍ਰਕਾਸ਼ ਸਿੰਘ ਬਾਦਲ ਦਾ ਹੋ ਗਿਆ। ਇਸ ਦਾ ਮਤਲਬ ਇੱਕ ਥਾਣੇਦਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ, ਦਮਦਮੀ ਟਕਸਾਲ ਤੇ, ਪੂਰੇ ਸਿੱਖ ਕੌਮ ਤੇ ਹੈਵੀ ਹੋ ਗਿਆ। ਅੱਜ ਵੀ ਫਰਾਰ ਹੈ ਔਰ ਅੱਜ ਵੀ ਉਸ ਰਿਪੋਰਟ ਤੇ, ਬੀਪੀ ਤਿਵਾੜੀ ਦੀ ਰਿਪੋਰਟ ਤੇ ਐਫ ਆਈ ਆਰ ਹਜੇ ਵੀ ਦਰਜ ਨਹੀਂ ਹੋਈ। ਜਿਨ੍ਹਾਂ ਨੇ ਉਸ ਇਨਸਾਫ ਨੂੰ ਨਹੀਂ ਦਿੱਤਾ, ਭਾਵੇਂ ਉਹ ਡੀ ਜੀ ਪੀ ਰਹੇ ਨੇ ਪੰਜਾਬ ਦੇ ਤੇ ਭਾਵੇਂ ਉਹ ਚੀਫ ਮਿਨਿਸਟਰ ਰਹੇ ਨੇ, ਉਹ ਦੋਸ਼ੀ ਨਹੀਂ ਹੈ। ਸਿਆਸਤ ਕਰੋ, ਧਰਮ ਨੂੰ ਘਾਣ ਕਰਕੇ ਜਾਂ ਧਰਮ ਨੂੰ ਖਤਮ ਕਰਕੇ ਸਿਆਸਤ ਨਾ ਕਰੋ।
ਹੂੰ ਪੰਜਾਬ ਦੇ ਵਿੱਚ ਵੱਖ-ਵੱਖ ਧਰਮ ਵਾਸ ਕਰਦੇ ਨੇ, ਪਰ ਉਹਨਾਂ ਧਰਮਾਂ ਦੇ ਉੱਤੇ ਖਾੜਕੂਵਾਦ ਦਾ ਕੀ ਅਸਰ ਪਿਆ ਔਰ ਖਾਸ ਕਰਕੇ ਇਸ ਮਾਮਲੇ ਦਾ ਜਿਹੜਾ ਹੁਣ ਇਹ ਵੱਧਦਾ ਨਜ਼ਰ ਆ ਰਿਹਾ। ਸਾਬਕਾ ਕਾਰਜਕਾਰੀ ਜਥੇਦਾਰ ਭਾਈ ਗੁਰਦੇਵ ਸਿੰਘ ਕਾਉਂਕੇ ਦਾ ਮਾਮਲਾ ਆਖਿਰ ਹੁਣ ਜਾ ਕੇ ਕਿਉਂ ਭਖਦਾ ਪਿਆ, ਔਰ ਬਾਕੀ ਜੇ ਦੂਸਰੇ ਧਰਮਾਂ ਦੀ ਗੱਲ ਕਰੀਏ ਤਾਂ ਹਿੰਦੂ ਵਰਗ ਦੇ ਲੋਕ ਵੀ ਉਸ ਬਾਰੇ ਕੀ ਸੋਚਦੇ ਨੇ, ਉਸ ਵੇਲੇ ਖਾੜਕੂਵਾਦ ਬਾਰੇ ਉਸ ਤਰ ਉਸ ਟਾਈਮ ਦੇ ਧਰਮ ਦੇ ਲੋਕ ਕੀ ਸੋਚਦੇ ਸੀ, ਹਿੰਦੂ ਲੋਕ ਕੀ ਸੋਚਦੇ ਸੀ, ਸਭ ਕੁਝ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਸਾਡੇ ਨਾਲ ਸੀਨੀਅਰ ਪੱਤਰਕਾਰ ਡਾਕਟਰ ਸੁਰਿੰਦਰਪਾਲ ਮੌਜੂਦ ਨੇ। ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਤਾਂ ਨਵੇਂ ਸਾਲ ਦੀਆਂ ਤੁਹਾਨੂੰ ਬਹੁਤ ਮੁਬਾਰਕਾਂ ਨੇ ਤੇ ਬਹੁਤ ਸ਼ੁਕਰੀਆ ਤੁਸੀਂ ਸਮਾਂ ਦਿੱਤਾ।
ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ। ਅੱਛਾ, ਮੈਂ ਆਹੀ ਤੁਹਾਨੂੰ ਜਾਣਨਾ ਚਾਹੁੰਦਾ ਕਿਉਂਕਿ ਇਹ ਹਾਲਾਤ ਹੁਣ ਦੁਬਾਰਾ ਉਹੀ ਉਸੇ ਤਰ੍ਹਾਂ ਦੇ ਬਣਦੇ ਪਏ ਨੇ, ਗੱਲਾਂ ਉਹੀ ਹੁੰਦੀਆਂ ਪਈਆਂ ਨੇ। ਸਾਬਕਾ ਕਾਰਜਕਾਰੀ ਜਥੇਦਾਰ ਦਾ ਮਾਮਲਾ ਸਾਹਮਣੇ ਆ ਚੁੱਕਿਆ ਆ। ਇੱਕ ਪਾਸੇ ਸਿੱਖਾਂ 'ਚ ਰੋਸ ਹੈਗਾ, ਇੱਕ ਪਾਸੇ ਸਿੱਖ ਜ਼ਰੂਰ ਇਹ ਕਹਿੰਦੇ ਨੇ ਕਿ ਖਾੜਕੂਵਾਦ ਵਿੱਚ ਬਹੁਤ ਵੱਡੇ ਪੱਧਰ ਦੇ ਉੱਤੇ ਘਾਣ ਹੋਇਆ ਆ, ਸਿੱਖੀ ਦਾ ਵੀ ਹੋਇਆ ਆ, ਖਾਲਸਾ ਪੰਥ ਦਾ ਹੋਇਆ ਆ। ਪਰ ਪੰਜਾਬ, ਜਿਵੇਂ ਕਿ ਗੱਲ ਕੀਤੀ ਸੀ ਕਿ ਪੰਜਾਬ ਦੇ ਵਿੱਚ ਇਕੱਲੇ ਸਿੱਖ ਨਹੀਂ ਹੈ, ਹਿੰਦੂ ਵੀ ਵਾਸ ਕਰਦੇ, ਉਦੋਂ ਵੀ ਕਰਦੇ ਸੀਗੇ। ਇੱਕ ਹਿੰਦੂ ਕਿਸ ਤਰ੍ਹਾਂ ਦੇਖਦਾ ਪਿਆ ਇਸ ਇਨਸੀਡੈਂਟ ਨੂੰ ਜਾਂ ਫਿਰ ਖਾੜਕੂਵਾਦ ਨੂੰ?
ਦੇਖੋ, ਹਿੰਦੂ ਸਿੱਖ ਦੀ ਗੱਲ ਤਾਂ ਦੂਰ ਦੀ ਗੱਲ ਹੈ। ਅਕਾਲ ਤਖਤ ਸਾਹਿਬ ਦੇ ਜਥੇਦਾਰ ਇਕੱਲੇ ਸਿੱਖ ਸਿੱਖਾਂ ਦੇ ਨਹੀਂ ਹੈ, ਇਹ ਹਿੰਦੂਆਂ ਦੇ ਵੀ ਹੈ।
ਹੂੰ
ਦਰਬਾਰ ਸਾਹਿਬ ਤੋਂ ਲੈ ਕੇ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਦਸਵੇਂ ਪਾਤਸ਼ਾਹ ਤੱਕ, ਸ੍ਰੀ ਗੁਰੂ ਗ੍ਰੰਥ ਸਾਹਿਬ ਤੱਕ ਹਿੰਦੂ ਵੀ ਉਨਾ ਹੀ ਆਸਥਾ ਰੱਖਦਾ ਜਿੰਨਾ ਸਿੱਖ ਸਮੁਦਾਇ ਰੱਖਦਾ।
ਹੂੰ ਹੂੰ
ਔਰ ਜੇ ਮੈਂ ਇਸ ਗੱਲ ਨੂੰ ਕਰਾਂ ਕਿ ਇਕੱਲੇ ਹਿੰਦੂ ਹੀ ਲੋਕ ਨਹੀਂ, ਸਾਰੇ ਧਰਮਾਂ ਦੇ ਲੋਕ, ਕਿਉਂਕਿ ਜਿਹੜੇ ਗੁਰੂ ਨਾਨਕ ਦੇਵ ਜੀ ਸੀ ਉਹ ਇਕੱਲੇ ਹਿੰਦੂਆਂ ਦੇ ਜਾਂ ਸਿੱਖਾਂ ਦੇ ਨਹੀਂ ਸੀ, ਉਹ ਤਾਂ ਮੁਸਲਮਾਨਾਂ ਦੇ ਵੀ ਸੀ।
ਹੂੰ
ਉਹਨਾਂ ਦਾ ਤਾਂ ਨਾਮ ਦੇਖੋ ਕਿੰਨੇ ਆ, ਨਾਨਕ ਲਾਮਾ, ਜਿਹੜੇ ਲਾਮਾਸ ਨੇ ਉਹ ਵੀ ਉਹਨਾਂ ਨੂੰ ਆਪਣਾ ਗੁਰੂ ਮੰਨਦੇ ਨੇ।
ਹੂੰ ਬਿਲਕੁਲ।
ਨਾਨਕ ਪੀਰ ਮੁਸਲਮਾਨਾਂ ਨੇ ਤਾਂ ਉਹਨਾਂ ਦੀ ਸ਼੍ਰੀ ਕਰਤਾਰਪੁਰ ਸਾਹਿਬ ਵਿਖੇ ਦਰਗਾਹ ਬਣਾਈ ਹੋਈ ਹੈ ਜਿੱਥੇ ਜੋਤੀ ਜੋਤ ਸਮਾਏ ਹੈ।
ਹੂੰ ਹੂੰ
ਸੋ ਇਸ ਗੱਲ ਦੇ ਉੱਤੇ ਤਾਂ ਆਪਾਂ ਨਾ ਜਾ ਕੇ ਤੇ ਗੱਲ ਤਾਂ ਇਸ ਤੇ ਕਰੀਏ ਕਿ ਜਿਹੜਾ ਇਹ ਤਸੱਦਦ ਜਾਂ ਜਿਹੜੀ ਚੀਜ਼ ਹੋਈ ਆ, ਮਨੁੱਖੀ ਘਾਣ ਹੋਇਆ, ਇਹ ਬਹੁਤ ਵੱਡੀ ਇੱਕ ਜਿਹੜੀ ਹੈ ਸਿਸਟਮ ਦੀ ਚੁਣੌਤੀ ਹੈ।
ਹੂੰ ਹੂੰ
ਔਰ ਖਾਸ ਕਰਕੇ ਇਹ ਉਹ ਸਰਕਾਰਾਂ ਦੀ ਜਿਹੜੀ ਹੈ ਦਬੰਗ ਪਾਲਿਸੀ, ਜਿਹਨੂੰ ਆਪਾਂ ਕਹਿੰਦੇ ਹਾਂ ਦੱਬਣਾ ਤੇ ਕੁਚਲਣਾ।
ਹੂੰ ਹੂੰ
ਕੱਲਾ ਮੈਂ ਇਹ ਨਹੀਂ ਸਮਝਦਾ ਕਿ ਜਿਹੜਾ ਸਿੱਖਾਂ ਦਾ ਘਾਣ ਹੈ ਕਾਂਗਰਸ ਵੱਲੋਂ ਕੀਤਾ ਗਿਆ, ਹੋਰ ਵੀ ਪਾਰਟੀਆਂ ਨੇ ਸਿੱਖਾਂ ਦਾ ਘਾਣ ਕੀਤਾ, ਕਿਸੇ ਨੇ ਸਿੱਧੇ ਹੋ ਕੇ ਕੀਤਾ, ਕਿਸੇ ਨੇ ਪਿੱਠ ਪਿੱਛੋਂ ਕੀਤਾ ਤੇ ਕਿਸੇ ਨੇ ਰੋਟੀ ਖਵਾ ਕੇ ਕੀਤਾ। ਪੰਜਾਬੀਆਂ ਦਾ ਹੀ ਘਾਣ ਪੂਰਾ ਕੀਤਾ ਗਿਆ, ਸਿੱਖਾਂ ਦਾ ਨਹੀਂ, ਕਿਉਂਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਜਿਹੜੇ ਆ ਉਹ ਪੂਰੀ ਕੌਮ ਦੇ ਔਰ ਪੂਰੇ ਪੰਜਾਬ ਦੇ ਰਹਿਨੁਮਾ ਨੇ ਉਹ ਸੀਗੇ। ਇੱਦਾਂ ਦੀ ਗੱਲ ਨਹੀਂ ਹੁੰਦੀ ਕਿ ਅਕਾਲ ਤਖਤ ਸਾਹਿਬ ਦਾ ਜਥੇਦਾਰ ਸਿਰਫ ਸਿੱਖ ਸਮੁਦਾਇ ਹੀ ਉਹਨਾਂ ਨੂੰ ਜਿਹੜਾ ਆਪਣੇ ਸਿਰਮੌਰ ਮੰਨਦਾ, ਸਾਰੇ ਮੰਨਦੇ ਨੇ। ਜਿੰਨੀ ਆਸਥਾ ਤੁਹਾਡੀ ਹੈ ਉਨੀ ਆਸਥਾ ਮੇਰੀ ਵੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਪ੍ਰਤੀ ਹੈ। ਦੂਸਰੀ ਜਿਹੜੀ ਗੱਲ ਹੈ, ਚਲੋ ਇਹ ਤਾਂ ਮਾਫੀ ਚਾਹੁੰਦਾ ਕਿਉਂਕਿ ਤੁਹਾਡੀ ਗੱਲ ਨੂੰ ਕਲੈਰੀਫਾਈ ਕੀਤਾ ਜ਼ਰੂਰੀ ਸੀਗਾ, ਕਿਉਂਕਿ ਸਾਰੇ ਧਰਮ ਇੱਕ ਸਾਂਝੇ ਨੇ। ਲੇਕਿਨ ਗੱਲ ਇਹ ਹੈ ਕਿ ਜਿਹੜਾ ਤੁਸੀਂ ਉਸ ਪਰਿਵਾਰ ਦੇ ਵਿੱਚ ਜਾ ਕੇ ਖੁਦ ਉਸ ਤਸਵੀਰ ਨੂੰ ਅੱਖਾਂ ਦੇ ਅੱਗੇ, ਜਿਹੜੇ ਸਰੋਤਾ ਸੁਣ ਵੀ ਰਹੇ ਨੇ, ਮੈਂ ਜ਼ਰੂਰ ਕਹਿੰਦਾ ਇੱਕ ਵਾਰ ਆਪਣੇ ਆਪ ਨੂੰ ਉਸ ਪਰਿਵਾਰ ਦੇ ਨਾਲ ਆਪਣੀ ਉਸ ਸਥਿਤੀਆਂ 'ਚ ਬਦਲ ਕੇ ਦੇਖੋ ਕਿ ਵੀਹ ਦਸੰਬਰ ਉੱਨੀ ਸੌ ਬਾਨਵੇਂ ਦਾ ਦਿਹਾੜਾ ਹੋਵੇ ਤੇ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗੁਰਦੇਵ ਸਿੰਘ ਕੌਂਕੇ ਹੋਰਾਂ ਦੇ ਦੋਹਤੇ ਦੀ ਲਾਸ਼ ਜ਼ਮੀਨ ਤੇ ਪਈ ਹੋਵੇ ਤੇ ਪੁਲਿਸ ਉਹਨਾਂ ਨੂੰ ਚੱਕ ਕੇ ਲੈ ਜਾਏ। ਉਸ ਸਥਿਤੀ ਨਾਲ ਬਦਲ ਕੇ ਦੇਖੋ, ਪੁਲਿਸ ਦੀਆਂ ਗੱਡੀਆਂ ਆਉਣ ਤੇ ਚੱਕ ਕੇ ਲੈ ਜਾਣ ਤੇ ਸਾਰਾ ਪਿੰਡ ਇਕੱਠਾ ਹੋ ਕੇ ਜਾਵੇ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਵਾਹਕ ਜਥੇਦਾਰ ਨੇ ਜੀ, ਸਾਡੀ ਬੇਨਤੀ ਹੈ ਜੀ ਭਾਈ ਸਾਹਿਬ ਨੂੰ ਅੰਤਮ ਯਾਤਰਾ 'ਚ ਸ਼ਰੀਕ ਹੋ ਲੈਣ ਦਿਓ ਔਰ ਜਿਹੜਾ ਵਾ ਆਪਣੇ ਸੰਸਕਾਰ ਦੇ ਵਿੱਚ ਜਾ ਲੈਣ ਦਿਓ। ਔਰ ਪੁਲਿਸ ਉਹਨਾਂ ਨੂੰ ਇੱਕ ਬੜੇ ਰੌਬ ਦੇ ਨਾਲ, ਠੀਕ ਹੈ ਜਾਓ ਤੁਸੀਂ ਸੰਸਕਾਰ ਤੇ ਜਾਓ। ਔਰ ਪੰਦਰਾਂ ਸਾਲਾਂ ਦਾ ਉਹਨਾਂ ਦਾ ਦੂਜਾ ਬੇਟਾ ਹੋਵੇ ਜਿਹਦਾ ਨਾਂ ਹਰੀ ਸਿੰਘ ਹੈ, ਔਰ ਪੰਜ ਦਿਨਾਂ ਬਾਅਦ ਹੀ ਦੋ ਸੌ ਪੁਲਿਸ ਵਾਲਾ ਜਾਵੇ ਤੇ ਪਿੰਡ ਦੇ ਹਜੂਮ ਦੇ ਵਿੱਚੋਂ ਜਥੇਦਾਰ ਸਾਹਿਬ ਨੂੰ ਅਰੈਸਟ ਕਰਕੇ ਲੈ ਆਵੇ, ਲਿਆ ਕੇ ਜੀ ਇੱਕ ਮਰਡਰ ਕੇਸ ਦੇ ਵਿੱਚ ਉਹਨਾਂ ਨੂੰ ਉਹਦੀ ਸ਼ਮੂਲੀਅਤ ਪਾ ਕੇ ਉਹਨਾਂ ਨੂੰ ਅੰਦਰ ਦੇ ਦਿੱਤਾ ਜਾਵੇ। ਔਰ ਤੁਸੀਂ ਉਸ ਸਭ ਤੋਂ ਵੱਡੀ ਗੱਲ ਹੈ ਕਿ ਪੰਜ ਪੱਚੀ ਦਸੰਬਰ ਉੱਨੀ ਸੌ ਬਾਨਵੇਂ ਤੋਂ ਲੈ ਕੇ ਦੋ ਜਨਵਰੀ ਉੱਨੀ ਸੌ ਤਰਿਆਨਵੇਂ ਤੱਕ ਤੁਸੀਂ ਉਹਨਾਂ ਦੀ ਔਨ ਰਿਕਾਰਡ ਗ੍ਰਿਫਤਾਰੀ ਨਾ ਪਾਓ, ਠੀਕ ਹੈ ਨਾ। ਇਸ ਦਾ ਮਤਲਬ ਸੁਪਰੀਮ ਕੋਰਟ ਦੀਆਂ ਗਾਈਡਲਾਈਨ ਹੈ, ਹਿਊਮਨ ਰਾਈਟ ਦੀਆਂ ਗਾਈਡਲਾਈਨ ਹੈ ਕਮਿਸ਼ਨ ਦੀਆਂ, ਕਿ ਜਦੋਂ ਤੁਸੀਂ ਕਿਸੇ ਨੂੰ ਅਰੈਸਟ ਕਰਨਾ ਹੈ ਤੇ ਉਹਨੂੰ ਤੁਸੀਂ ਚੌਵੀ ਘੰਟੇ ਦੇ ਅੰਦਰ ਅੰਦਰ ਇਲਾਕੇ ਦੇ ਮੈਜਿਸਟ੍ਰੇਟ ਕੋਲ ਪੇਸ਼ ਕਰਨਾ, ਉਹਨਾਂ ਦਾ ਮੈਡੀਕਲ ਦੋ ਟਾਈਮ ਕਰਾਉਣਾ, ਪੇਸ਼ ਕਰਨ ਤੋਂ ਪਹਿਲਾਂ ਵੀ ਕਰਾਉਣਾ, ਪੇਸ਼ ਕਰਨ ਤੋਂ ਬਾਅਦ ਵੀ ਕਰਾਉਣਾ। ਇਹ ਸਾਰੀਆਂ ਚੀਜ਼ਾਂ ਕਿੱਥੇ ਗਈਆਂ? ਨਹੀਂ ਕਰਾਈਆਂ ਗਈਆਂ। ਇਹਦਾ ਮਤਲਬ ਕਿੰਨੀ ਉਸ ਟਾਈਮ ਦੇ ਉੱਤੇ ਤਸੱਦਦ ਹੋਊਗੀ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਅੱਠ ਦਿਨ ਨਜਾਇਜ਼ ਕਸਟਡੀ 'ਚ ਰੱਖ ਲਿਆ।
ਔਰ ਜੇ ਇਹਨੂੰ ਹੋਰ ਆਪਾਂ ਤਹਿ ਤੱਕ ਜਾਈਏ, ਜਥੇਦਾਰ ਸਾਹਿਬ ਦੇ ਬੀਬੀ ਜੀ ਨੇ ਬਹੁਤ, ਮੈਂ ਤਾਂ ਕਹੂੰਗਾ ਬਹੁਤ ਦਲੇਰ ਨੇ ਉਹ ਬੀਬੀ ਜੀ, ਔਰ ਗੁਰਮੇਲ ਕੌਰ ਜੀ ਉਹਨਾਂ ਦਾ ਨਾਂ ਹੈ। ਇੱਕ ਵਾਰ ਤਾਂ ਮਨ ਭਰ ਆਉਂਦਾ ਉਹਨਾਂ ਦੀਆਂ ਗੱਲਾਂ ਸੁਣ ਕੇ, ਕਿਉਂਕਿ ਮੈਂ ਉਹਨਾਂ ਨਾਲ ਗੱਲ ਕੀਤੀ। ਉਹ ਕਹਿੰਦੇ ਬਾਈ ਜੀ ਬਈ ਇਹਨਾਂ ਨੂੰ ਮੈਂ ਜਦੋਂ ਰੋਟੀ ਲੈ ਕੇ ਜਾਂਦੀ ਸੀ ਦੇਣ ਥਾਣੇ, ਮੈਂ ਖੁਦ ਜਾਂਦੀ ਰਹੀ ਹਾਂ, ਤੇ ਮੈਨੂੰ ਥਾਣੇ ਦੇ ਅੰਦਰ ਜਾਣ ਨਹੀਂ ਦਿੱਤਾ ਜਾਂਦਾ ਸੀ, ਤੇ ਡੱਬਾ ਵੀ ਮੈਂ ਗੇਟ ਤੇ ਫੜਾਉਂਦੀ ਸੀ, ਤੇ ਮੈਨੂੰ ਇਹ ਵੀ ਨਹੀਂ ਪਤਾ ਸੀ ਭਾਈ ਸਾਹਿਬ ਦੀ ਜਿਹੜੀ ਰੋਟੀ ਜਾ ਰਹੀ ਹੈ ਉਹਨਾਂ ਤੱਕ ਪਹੁੰਚ ਸਕਦੀ ਹੈ ਕਿ ਨਹੀਂ ਪਹੁੰਚ ਸਕਦੀ। ਕਹਿੰਦੀ ਮੈਨੂੰ ਯਾਦ ਹੈ ਪੱਚੀ ਦਸੰਬਰ ਦਾ ਦਿਹਾੜਾ ਉੱਨੀ ਸੌ ਬਾਨਵੇਂ ਦਾ, ਜਦੋਂ ਪੁਲਿਸ ਵਾਲੇ ਗੁਰਦੇਵ ਸਿੰਘ ਕੌਂਕੇ ਜੀ ਨੂੰ ਲੈ ਕੇ ਜਾ ਰਹੇ ਸੀ, ਤੇ ਉਹਨਾਂ ਨੇ ਮੈਨੂੰ ਕਿਹਾ ਸੀਗਾ ਹੁਣ ਸਰਕਾਰਾਂ ਆਪਣੀ ਆਖਰੀ ਦਾਅ ਤੇ ਆਪਣੇ ਆਖਰੀ ਜਿਹੜੇ ਆ ਉਹ ਪੈਂਤੜੇ ਇਸਤੇਮਾਲ ਕਰਨ ਲੱਗੀ ਆ। ਯਾਨੀ ਉਹਨਾਂ ਨੂੰ ਖਦਸ਼ਾ ਹੋ ਗਿਆ ਸੀ। ਵੈਸੇ ਵੀ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਿਹੜੀ ਬੈਠਦੇ ਨੇ, ਸਰਵੋੱਚ ਸੰਸਥਾ ਹੈ, ਰੂਹਾਨੀਅਤ ਤਾਕਤ ਹੁੰਦੀ ਹੈ, ਔਰ ਉਹਨਾਂ ਨੂੰ ਖਦਸ਼ਾ ਹੋ ਗਿਆ ਸੀ ਕਿ ਇਹ ਮੇਰਾ ਹੁਣ ਸਰਕਾਰ ਆਪਣਾ ਆਖਰੀ ਦਾਅ ਇਸਤੇਮਾਲ ਕਰਨ ਲੱਗੀ ਹੈ ਮੇਰੇ ਤੇ। ਔਰ ਜੇ ਆਪਾਂ ਹੋਰ ਅੱਗੇ ਚੱਲ ਜਾਈਏ ਤੇ ਲਾਗਲੇ ਪਿੰਡ ਦੀ ਇੱਕ ਜਨਾਨੀ, ਸ਼ਾਇਦ ਨਾਮ ਮੈਂ ਮਿਸ ਕਰਦਾ ਪਿਆ, ਉੱਥੇ ਭਾਈ ਸਾਹਿਬ ਗੁਰਦੇਵ ਸਿੰਘ ਕੌਂਕੇ ਜੀ ਨੂੰ ਦੇਖ ਕੇ ਆਈ ਤੇ ਉਹਨੇ ਆ ਕੇ ਕਿਹਾ ਬੀਬੀ ਗੁਰਮੇਲ ਕੌਰ ਨੂੰ, ਬੀਬਾ ਜੀ ਭਾਈ ਸਾਹਿਬ ਦੀ ਹਾਲਤ ਬਹੁਤ ਖਰਾਬ ਹੈ, ਉਹਨਾਂ ਨੂੰ ਬਹੁਤ ਬੁਰੀ ਤਰ੍ਹਾਂ ਇੰਜਰਡ ਕਰਕੇ ਜ਼ਮੀਨ ਤੇ ਭੁੰਜੇ ਸੁੱਟਿਆ ਹੋਇਆ, ਉਹਨਾਂ ਨੂੰ ਗੱਦੇ ਤੇ ਚੱਦਰ ਦੀ ਲੋੜ ਹੈ, ਗੱਦੇ ਤੇ ਚੱਦਰ ਵੀ ਥਾਣੇ 'ਚ ਦੇ ਕੇ ਆਏ ਆ। ਤੇ ਦੋ ਤਿੰਨ ਤਰੀਕ ਨੂੰ ਤੁਸੀਂ ਕਹੋ ਜੀ ਭਾਈ ਸਾਹਿਬ ਗੁਰਦੇਵ ਸਿੰਘ ਕੌਂਕੇ ਹੱਥ ਦੋ ਸੌ ਪੁਲਿਸ ਵਾਲਿਆਂ ਦੇ ਕੋਲੋਂ ਹੱਥਕੜੀ ਤੁੜਾ ਕੇ ਇੱਕ ਛੋਟੇ ਜਿਹੇ ਜਵਾਨ ਤਰਸੇਮ ਸਿੰਘ ਤੋਂ ਹੱਥਕੜੀ ਤੁੜਾ ਕੇ ਦੌੜ ਗਏ ਨੇ। ਇਹ ਕੋਈ ਸੋਚ ਸਕਦਾ? ਇਹ ਕੋਈ ਫਿਲਮ ਹੈ ਜਿੱਥੇ ਵੱਡੇ ਵੱਡੇ ਐਸ ਐਲ ਆਰ ਗੱਡੀਆਂ ਚੱਲ ਰਹੀਆਂ, ਨਾਲ ਕੋਈ ਅਟੈਕ ਵੀ ਨਹੀਂ ਹੋਇਆ, ਕੋਈ ਮੁਲਾਜ਼ਮ ਇੰਜਰਡ ਵੀ ਨਹੀਂ ਹੋਇਆ, ਔਰ ਉਹ ਤਰਸੇਮ ਸਿੰਘ ਦੇ ਬਾਂਹ ਤੁੜਾਈ ਬੈਲਟ ਤੋਂ ਤੇ ਜਥੇਦਾਰ ਗੁਰਦੇਵ ਸਿੰਘ ਕੌਂਕੇ ਭੱਜ ਗਏ। ਇਹ ਪੁਲਿਸ ਦੀ ਕਹਾਣੀ ਤੇ ਖੁਦ ਨੂੰ ਯਕੀਨ ਨਹੀਂ ਹੁੰਦਾ। ਮੈਨੂੰ ਤਾਂ ਖੈਰ ਛੱਡੋ, ਜਿਹੜੇ ਇਹਨਾਂ ਦੇ ਇਨਵੈਸਟੀਗੇਸ਼ਨ ਅਫਸਰ ਹੈ ਉਹਨਾਂ ਨੂੰ ਕਿਹੜਾ ਯਕੀਨ ਹੋਇਆ। ਚਲੋ ਤੁਸੀਂ ਦੇਖੋ ਹੁਣ ਸੀਕੁਐਂਸ ਨੂੰ ਜੋੜ ਕੇ ਦਿਖਾਨਾ ਮੈਂ ਤੁਹਾਨੂੰ। ਤਰਸੇਮ ਸਿੰਘ ਇੱਕ ਕਾਂਸਟੇਬਲ ਰੈਂਕ ਤੋਂ ਥੱਲੇ ਦਾ ਮੁਲਾਜ਼ਮ ਸੀ ਔਰ ਉਹਨੂੰ ਸਸਪੈਂਡ ਕਰਤਾ ਗਿਆ ਬਈ ਤੇਰੀ ਕਸਟਡੀ ਚੋਂ ਕੌਂਕੇ ਜੀ ਦੌੜ ਗਏ। ਉਹਨੂੰ ਸਸਪੈਂਡ ਕਰਤਾ ਗਿਆ ਕਿ ਉਹਦਾ ਰਿਸਪੌਂਸਿਬਲ ਜੇ ਜਥੇਦਾਰ ਗੁਰਦੇਵ ਸਿੰਘ ਕੌਂਕੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸੀ, ਉਹਨੂੰ ਇੱਕ ਕਾਂਸਟੇਬਲ ਤੋਂ ਵੀ ਲੋਅਰ ਰੈਂਕ ਦੇ ਮੁਲਾਜ਼ਮ ਦੇ ਹਵਾਲੇ ਕੀਤਾ ਹੋਇਆ ਸੀ ਬਈ ਉਹ ਇਕੱਲਾ ਹੀ ਲੈ ਕੇ ਜਾ ਰਿਹਾ ਸੀ ਨਾ ਉਹ ਚ ਐਸਐਚਓ ਦੀ ਸ਼ਮੂਲੀਅਤ ਹੈ, ਡੀਐਸਪੀ ਐਸਐਚਓ ਗੁਰਮੀਤ ਸਿੰਘ ਹੁੰਦਾ ਸੀ ਉੱਥੇ ਵੇਲੇ, ਉਹਦੀ ਸ਼ਮੂਲੀਅਤ ਹੈਗੀ ਹੈ, ਉਹਦੇ ਵਿੱਚ ਡੀਐਸਪੀ ਦੀ ਸ਼ਮੂਲੀਅਤ ਹੈ, ਐਸਪੀ ਦੀ ਸ਼ਮੂਲੀਅਤ ਹੈ, ਔਰ ਸਭ ਤੋਂ ਵੱਡੀ ਗੱਲ ਦੌੜ ਗਏ, ਠੀਕ ਹੈ ਨਾ, ਇਕੱਲੇ ਹੀ ਦੌੜ ਗਏ, ਪੈਦਲ ਦੌੜ ਗਏ, ਔਰ ਆਪਾਂ ਉਹਨਾਂ ਨੂੰ ਇੱਕ ਭਗੌੜਾ ਕਰਾਰ ਦੇ ਦਿੱਤਾ।
ਫਿਰ ਜੇ ਇਹਨਾਂ ਨੂੰ ਹੋਰ ਸੀਕੁਐਂਸ 'ਚ ਜੋੜੀਏ, ਮੈਂ ਕਹਿੰਦਾ ਯਾਰ ਆਪਾਂ ਗਲਤ ਕੰਮ ਵੀ ਕਰਦੇ ਹਾਂ, ਫਿਰ ਵੀ ਗਲਤੀਆਂ ਵਿੱਚ ਕਿੰਨੇ ਛੱਡ ਜਾਂਦੇ ਹਾਂ। ਉਸ ਤਰਸੇਮ ਸਿੰਘ ਨੂੰ ਉਹਦੇ ਕੋਲੋਂ ਮੁਜਰਮ ਦੌੜਿਆ, ਚਲੋ ਮੈਂ ਪੁਲਿਸ ਦੀ ਕਹਾਣੀ ਤੇ ਯਕੀਨ ਕਰ ਲਾਂ, ਵੈਸੇ ਜਥੇਦਾਰ ਸਾਹਿਬ ਮੁਜਰਮ ਨਹੀਂ ਸੀਗੇ, ਦੌੜਿਆ, ਮੈਂ ਉਹਨਾਂ ਦੀ ਕਹਾਣੀ ਤੇ ਯਕੀਨ ਕਰ ਲਾਂ, ਤੇ ਮੈਨੂੰ ਇਹ ਦੱਸੋ ਉਹਨੂੰ ਛੱਬੀ ਮੁਲਾਜ਼ਮਾਂ ਨੂੰ, ਉਹਦੇ ਤੋਂ ਜਿਹੜੇ ਸੀਨੀਅਰ ਸੀ ਉਹਨੂੰ ਦਰਕਿਨਾਰ ਕਰਕੇ ਇਹਨੂੰ ਆਊਟ ਆਫ ਟਰਨ ਪ੍ਰਮੋਸ਼ਨਾਂ ਦਿੱਤੀਆਂ ਗਈਆਂ ਬਾਰ-ਬਾਰ, ਤੇ ਇਹਦੀ ਜਿਹੜੀ ਨੌਕਰੀ ਦਾ ਕਾਰਜਕਾਲ ਹੈ ਉਹ ਵੀ ਸੱਠ ਸਾਲ ਤੋਂ ਵਧਾ ਦਿੱਤਾ ਗਿਆ। ਮਾਸੀ ਦਾ ਮੁੰਡਾ ਸੀ, ਦੱਸੋ ਨਾ ਮੈਨੂੰ, ਇਹ ਮਾਸੀ ਦਾ ਮੁੰਡਾ ਸੀ। ਇੱਕ ਤੁਹਾਡੀ ਕਸਟਡੀ, ਤੁਹਾਡੇ ਕਿਤਾਬਾਂ ਦੇ ਵਿੱਚ, ਪੁਲਿਸ ਫਾਈਲ ਦੇ ਵਿੱਚ ਤਰਸੇਮ ਸਿੰਘ ਪੁਲਿਸ ਮੁਲਾਜ਼ਮ ਇੱਕ ਦੋਸ਼ੀ ਹੈ, ਜਿਹਦੀ ਕਸਟਡੀ ਚੋਂ ਬੈਲਟ ਤੁੜਾ ਕੇ, ਬੈਲਟ ਤੋਂ ਤੋੜ ਕੇ ਜਥੇਦਾਰ ਗੁਰਦੇਵ ਸਿੰਘ ਕਾਉਂਕੇ ਭੱਜੇ ਨੇ, ਤੇ ਤੁਸੀਂ ਉਹਨੂੰ ਆਊਟ ਆਫ ਦਾ ਵੇ ਤਰੱਕੀਆਂ ਦੇ ਰਹੇ ਹੋ। ਔਰ ਉਹਦੀ ਛੱਬੀ ਉਹਦੇ ਜਿਹੜੇ ਸੀਨੀਅਰ ਸੀ ਉਹਨਾਂ ਨੂੰ ਸਾਈਡਲਾਈਨ ਕੀਤਾ ਗਿਆ, ਇਹਨੂੰ ਤਰੱਕੀ ਦੇ ਦਿੱਤੀ ਗਈ। ਇਸ ਕਰਕੇ ਖੁਸ਼ੀ ਖੁਸ਼ੀ 'ਚ ਤਰੱਕੀ ਦਿੱਤੀ ਗਈ ਵੀ ਤੂੰ ਬੈਲਟ ਤੜਾ ਕੇ ਤੇਰੇ ਕੋਲੋਂ ਇੱਕ ਸਾਡਾ ਜਿਹੜਾ ਅਸੀਂ ਉਹਨੂੰ ਮਰਡਰ ਕੇਸ 'ਚ ਆਰੋਪੀ ਫੜਿਆ, ਦੋਸ਼ੀ ਫੜਿਆ, ਆਰੋਪੀ ਫੜਿਆ, ਉਹਨੂੰ ਉਹ ਭੱਜ। ਫਿਰ ਸੀਕੁਐਂਸ ਨੂੰ ਹੋਰ ਜੋੜ ਦਈਏ, ਹਮੇਸ਼ਾ ਅਦਾਲਤਾਂ ਦਾ ਪ੍ਰੋਸੈਸ ਹੈ ਕਿ ਜਦੋਂ ਕੋਈ ਪ੍ਰੋਕਲੇਮ ਆਫੈਂਡਰ, ਜਿਹਨੂੰ ਅਸੀਂ ਪੀਓ ਕਹਿੰਦੇ ਆ, ਉਹ ਹੋ ਜਾਵੇ ਤੇ ਉਹਦੀ ਜ਼ਮੀਨ ਜਾਇਦਾਦ ਅਟੈਚ ਕਰਨੀ ਪੈਂਦੀ, ਜ਼ਬਤ ਕਰਨੀ ਪੈਂਦੀ ਹੈ। ਇਹਦੇ 'ਚ ਕਾਰਵਾਈ ਨਹੀਂ ਕੀਤੀ ਕਿਉਂਕਿ ਸਭ ਨੂੰ ਪਤਾ ਸੀ, ਸਾਰਿਆਂ ਨੂੰ ਪਤਾ ਸੀ ਜਥੇਦਾਰ ਗੁਰਦੇਵ ਸਿੰਘ ਕਾਉਂਕੇ ਨੂੰ ਕਸਟਡੀ 'ਚ ਮਾਰਿਆ ਗਿਆ ਔਰ ਉਹਨੂੰ ਬਾਅਦ 'ਚ ਸੁੱਟਿਆ ਗਿਆ, ਸਭ ਨੂੰ ਪਤਾ ਸੀ। ਔਰ ਇਹ ਰਿਪੋਰਟ ਜਿਹੜੀ ਹੈ ਬੀਪੀ ਤਿਵਾੜੀ ਹੋਰਾਂ ਨੇ ਆਪਣੀ ਰਿਪੋਰਟ 'ਚ ਲਿਖਿਆ ਵੀ ਹੈ। ਲੇਕਿਨ ਤੁਸੀਂ ਇਸ ਗੱਲ ਦੇ ਉੱਤੇ ਯਾਰ ਆਪਾਂ ਕਰੀਏ ਕਿ ਉਸ ਅੱਠ ਦਿਨ ਜੇ ਆਪਾਂ ਸ਼ਹੀਦੀ ਦਿਹਾੜੇ ਆਉਂਦੇ ਨੇ ਸਾਡੇ, ਪੱਚੀ ਦਸੰਬਰ 'ਚ ਹੀ ਸ਼ੁਰੂ ਹੋ ਜਾਂਦੇ, ਵੀਹ ਦਸੰਬਰ ਤੋਂ ਸ਼ੁਰੂ ਹੋ ਜਾਂਦੇ ਆ ਤੇ ਇਕੱਤੀ ਤੱਕ ਚੱਲਦੇ ਨੇ। ਅੱਗੇ ਵੀ ਹਜੇ ਜਨਵਰੀ ਦੇ ਵਿੱਚ ਵੀ ਪਹਿਲੇ ਹਫਤੇ ਤੱਕ ਲੋਕ ਹਜੇ ਉਸ ਸ਼ੋਕ ਤੋਂ ਬਾਹਰ ਨਹੀਂ ਆਉਂਦੇ। ਉਹੀ ਦਿਨਾਂ 'ਚ ਗੁਰਦੇਵ ਸਿੰਘ ਕਾਉਂਕੇ ਨੂੰ ਮਾਰਿਆ ਗਿਆ, ਤੇ ਉਹ ਵੀ ਤਾਂ ਇੱਕ ਜਿਹੜੀ ਦਸਵੇਂ ਪਾਤਸ਼ਾਹ ਤੇ ਜ਼ੁਲਮ ਦੀ ਕਹਾਣੀ ਸੀ, ਤੇ ਇਸ ਤੇ ਉਸ ਕਹਾਣੀ 'ਚ ਫਰਕ ਕੀ ਆ? ਮੈਨੂੰ ਕਹਾਣੀ 'ਚ ਫਰਕ ਦੱਸ ਦਿਓ ਤੇ ਤਰੀਕਾਂ ਦਾ ਫਰਕ ਵੀ ਦੱਸ ਦਿਓ। ਹੋ ਸਕਦਾ ਉਹਨਾਂ ਨੂੰ ਅਠਾਈ ਤਰੀਕ ਨੂੰ ਹੀ ਜਿਹੜਾ ਵਾ, ਜਿਸ ਦਿਨ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਹੋਈ ਉਸੇ ਦਿਨ ਉਹਨਾਂ ਦੀ ਸ਼ਹਾਦਤ ਹੋਈ ਹੋਵੇ ਜਾਂ ਉਹਨਾਂ ਦਾ ਮਰਡਰ ਕੀਤਾ ਗਿਆ ਹੋਵੇ। ਯਾਰ ਐਡੀ ਤਸੱਦਦ, ਮੈਂ ਤਾਂ ਆਪ ਹੈਰਾਨ ਆ। ਚਲੋ ਇਹ ਤੋਂ ਵੀ ਆਪਾਂ ਅੱਗੇ ਚੱਲੀਏ ਕਿ ਸਭ ਤੋਂ ਵੱਡੀ ਗੱਲ ਹੈ ਕਿ ਸਾਡੇ ਹੁਕਮਰਾਨ, ਜਿਹਦੀ ਗੱਲ ਕਰਨੀ ਬਹੁਤ ਜ਼ਰੂਰੀ ਹੈ, ਮੈਂ ਕਰਨਾ ਨਹੀਂ ਚਾਹੁੰਦਾ ਸੀ, ਲੇਕਿਨ ਹੁਕਮਰਾਨ ਹੁਕਮਰਾਨ ਨੇ ਜਿਹੜੇ ਨੇ ਪੰਜਾਬ ਦੇ, ਇਹਨਾਂ ਨੇ ਸਭ ਤੋਂ ਜ਼ਿਆਦਾ ਸਿੱਖੀ ਦਾ ਘਾਣ ਕੀਤਾ। ਭਾਵੇਂ ਉਹ ਕਾਂਗਰਸ ਦੇ ਇੱਥੇ ਚੀਫ ਮਿਨਿਸਟਰ ਗਏ ਨੇ, ਭਾਵੇਂ ਉਹ ਅਕਾਲੀ ਦਲ ਦੇ ਗਏ ਨੇ ਚੀਫ ਮਿਨਿਸਟਰ, ਔਰ ਭਾਵੇਂ ਵਿੱਚ ਭਾਰਤੀ ਜਨਤਾ ਪਾਰਟੀ ਸਰਕਾਰ 'ਚ ਤਿੰਨ ਵਾਰ ਸ਼ਮੂਲੀਅਤ ਰਹੀ ਹੈ ਪੰਜਾਬ 'ਚ, ਵਜ਼ੀਰ ਵੀ ਰਹੇ ਨੇ ਭਾਰਤੀ ਜਨਤਾ ਪਾਰਟੀ ਦੇ ਉੱਘੇ ਲੀਡਰ ਕਈ, ਉਹਨਾਂ ਨੇ ਵੀ ਨਹੀਂ ਆਵਾਜ਼ ਚੁੱਕੀ। ਜੋ ਮੈਂ ਉੱਥੇ ਪਿੰਡ ਦੇ ਆਸ-ਪਾਸ ਦੇ ਲੋਕਾਂ ਕੋਲੋਂ, ਹੋਰ ਪਤਵੰਤੇ ਸੱਜਣਾ ਕੋਲ ਪੁੱਛਦਾ ਵੀ ਯਾਰ, ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਚੁੱਕਣਾ ਕੋਈ ਛੋਟੀ ਗੱਲ ਹੈ? ਉਹ ਕਹਿੰਦੇ ਯਾਰ, ਉਸ ਵਕਤ ਨਾ ਪੁਲਿਸ ਦਾ ਰਾਜ ਬੜਾ ਸੀ, ਡਰਦੇ ਸੀ ਲੋਕ ਪੁਲਿਸ ਤੋਂ, ਐਸਐਸਪੀ ਤੋਂ ਡਰ ਹੁੰਦਾ ਸੀ ਐਸਐਸਪੀ ਦਾ ਬਹੁਤ। ਔਰ ਜਿਸ ਦਿਨ ਗੁਰਦੇਵ ਸਿੰਘ ਕੌਂਕੇ ਦਾ ਕਸਟਡੀ 'ਚ ਮਰਡਰ ਹੁੰਦਾ, ਉਸੇ ਦਿਨ ਸ਼ਾਮੀ ਐਸਐਸਪੀ ਦੀ ਟਰਾਂਸਫਰ ਕਰਤੀ ਜਾਂਦੀ ਹੈ ਬਈ ਤਾਂ ਕਿ ਜਿਹੜਾ ਨਵਾਂ ਆਵੇ ਉਹ ਕਵੇ ਯਾਰ ਮੈਨੂੰ ਤਾਂ ਪਤਾ ਹੀ ਨਹੀਂ, ਪੁਰਾਣੇ ਨੂੰ ਪਤਾ ਹੋਣਾ। ਪੁਰਾਣਾ ਕਵੇ ਯਾਰ ਮੈਂ ਤਾਂ ਰਿਲੀਵ ਹੋ ਕੇ ਚਲਾ ਗਿਆ ਸੀ। ਉਹਨੂੰ ਫਸਾ ਦਿੱਤਾ ਚੱਕਰ ਪੰਜੇ 'ਚ। ਖੈਰ, ਬੀਪੀ ਤਿਵਾੜੀ ਹੋਰਾਂ ਨੇ ਇੱਕ ਬਹੁਤ, ਜੋ ਮੈਂ ਸੋਚਦਾ ਇਹ ਬੀਪੀ ਤਿਵਾੜੀ ਹੋਰਾਂ ਨੇ ਸੋਚਿਆ ਔਰ ਇੱਕ ਉਹਨਾਂ ਨੇ ਡਿਟੇਲਡ ਰਿਪੋਰਟ ਜਿਹੜੀ ਹੈ ਬਣਾਈ। ਲੇਕਿਨ ਗੱਲ ਮੈਂ ਹੁਕਮਨਾਮਾ ਤੇ ਵਾਪਸ ਆ ਰਿਹਾ ਸੀ ਕਿ ਉੱਨੀ ਸੌ ਬਾਨਵੇਂ ਦਾ ਇਹ ਵਾਕਿਆ, ਚਲੋ ਸਤਾਨਵੇਂ, ਬਾਨਵੇਂ ਤੋਂ ਲੈ ਕੇ ਸਤਾਨਵੇਂ ਤੱਕ ਕਾਂਗਰਸ ਦੀ ਸਰਕਾਰ ਰਹੀ, ਬੇਅੰਤ ਸਿੰਘ ਦੀ ਸਰਕਾਰ ਰਹੀ, ਬੀਬੀ ਰਜਿੰਦਰ ਕੌਰ ਭੱਠਲ ਰਹੇ, ਹਰਚਰਨ ਸਿੰਘ ਬਰਾੜ ਮੁੱਖ ਮੰਤਰੀ ਰਹੇ। ਉਸ ਤੋਂ ਬਾਅਦ ਸਤਾਨਵੇਂ ਤੋਂ ਬਾਅਦ ਤਾਂ ਪੰਥਕ ਸਰਕਾਰ ਆ ਗਈ ਸੀ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਪੰਜਾਬ ਦੇ ਮੁੱਖ ਮੰਤਰੀ ਬਣੇ, ਭਾਰਤੀ ਜਨਤਾ ਪਾਰਟੀ ਉਹਨਾਂ ਦੇ ਨਾਲ ਸਾਂਝੀਦਾਰ ਪਾਰਟੀ ਬਣੀ ਔਰ ਉੱਨੀ ਸੌ ਅਠਾਨਵੇਂ ਦੇ ਵਿੱਚ ਇਹ ਰਿਪੋਰਟ ਬੀਪੀ ਤਿਵਾੜੀ ਹੋਰਾਂ ਨੇ ਸਬਮਿਟ ਕਰਤੀ ਸੀ ਸਰਕਾਰ ਕੋਲ। ਸਰਕਾਰ ਕੋਲ ਰਿਪੋਰਟ ਸਬਮਿਟ ਕਰਤੀ ਸੀ ਜਿਹਦੇ ਵਿੱਚ ਇਹ ਲਿਖਿਆ ਸੀ ਕਿ ਐਸਐਚਓ ਗੁਰਮੀਤ ਸਿੰਘ ਤੇ ਕੇਸ ਦਰਜ ਕਰਨ ਦੀ ਸਿਫਾਰਿਸ਼ ਕੀਤੀ ਜਾਂਦੀ ਹੈ। ਯਾਰ, ਐਡਾ ਤਗੜਾ ਪੁਲਿਸ ਦਾ ਪ੍ਰਭਾਵ ਇੱਕ ਥਾਣੇਦਾਰ ਦਾ, ਚਲੋ ਮੈਂ ਹਜੇ ਐਸਐਸਪੀ ਤੱਕ ਨਹੀਂ ਆਂਦਾ, ਥਾਣੇਦਾਰ ਦਾ ਐਡਾ ਪ੍ਰਭਾਵ ਕਿ ਚੀਫ ਮਿਨਿਸਟਰ ਤੱਕ ਦੀ ਹਿੰਮਤ ਨਹੀਂ ਪਈ ਪੂਰੇ ਪੰਥ ਨੂੰ ਧੋਖਾ ਦੇਣ ਦੀ ਦੇਤਾ ਕਿ ਮੈਂ ਉਸ ਰਿਪੋਰਟ ਨੂੰ ਖੋਲ੍ਹਿਆ ਹੀ ਨਹੀਂ, ਜਨਤਕ ਹੀ ਨਹੀਂ ਕੀਤਾ। ਅਠਾਨਵੇਂ ਦੀ ਸਰਕਾਰ ਬੀਤ ਗਈ, ਦੋ ਹਜ਼ਾਰ ਦੋ ਚ ਸਰਕਾਰ ਆ ਗਈ, ਕੈਪਟਨ ਅਮਰਿੰਦਰ ਸਿੰਘ ਆ ਗਏ। ਇਹ ਕਹਿੰਦੇ ਨੇ ਸਾਡੇ ਤੇ, ਕੈਪਟਨ ਅਮਰਿੰਦਰ ਅਕਸਰ ਕਹਿੰਦੇ ਰਹੇ ਨੇ ਕਿ ਸਾਡੇ ਤੇ ਤਾਂ ਜਿਹੜੇ ਗੁਰੂ ਮਹਾਰਾਜ ਦੀ ਬੜੇ ਪਰਿਵਾਰ ਤੇ ਕਿਰਪਾ ਰਹੀ ਹੈ, ਸਾਡੇ ਪਰਿਵਾਰਾਂ ਨੇ ਬਹੁਤ ਗੁਰੂ ਘਰਾਂ ਦੀ ਸੇਵਾ ਕੀਤੀ ਹੈ। ਲੇਕਿਨ ਦੋ ਹਜ਼ਾਰ ਤੋਂ ਦੋ ਹਜ਼ਾਰ ਸੱਤ ਤੱਕ ਇਹਨਾਂ ਨੂੰ ਇੰਨਾ ਨਹੀਂ ਪਤਾ ਲੱਗਿਆ ਬੀਪੀ ਤਿਵਾੜੀ ਇੱਕ ਆਈਪੀਐਸ ਅਫਸਰ ਦੀ ਰਿਪੋਰਟ ਟੇਬਲ ਤੇ ਪਈ ਹੈ ਤੇ ਮੈਂ ਇਹਦੇ ਉੱਤੇ ਕੇਸ ਦਰਜ ਕਰਨਾ। ਫਿਰ ਉਸ ਤੋਂ ਬਾਅਦ ਸਰਦਾਰ ਸੁਖਬੀਰ ਸਿੰਘ ਬਾਦਲ ਹੋਰਾਂ ਦਾ, ਪ੍ਰਕਾਸ਼ ਸਿੰਘ ਬਾਦਲ ਹੋਰਾਂ ਦਾ ਰਾਜ ਆ ਗਿਆ। ਦੋ ਹਜ਼ਾਰ ਸੱਤ ਤੋਂ ਦੋ ਹਜ਼ਾਰ ਸਤਾਰਾਂ ਤੱਕ ਰਾਜ ਰਿਹਾ। ਇਸ ਦੌਰਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਹੈਗੀ ਸੀ। ਚਲੋ ਮੈਂ ਤਾਂ ਪਹਿਲਾਂ ਕਹਿ ਦੇਣਾ ਗੁਰਚਰਨ ਸਿੰਘ ਟੌਹੜਾ ਸੀਗੇ, ਹੋ ਸਕਦਾ ਬਾਦਲ ਸਾਹਿਬ, ਬਾਦਲ ਪਰਿਵਾਰ ਕਹਿ ਦੇਣ ਜਾਂ ਹੋਰ ਕਹਿ ਦੇਣ ਨਹੀਂ ਯਾਰ ਟੌਹੜਾ ਸਾਹਿਬ ਨਾਲ ਤਾਂ ਸਾਡੀ ਉੱਦਾਂ ਹੀ ਨਹੀਂ ਬਣਦੀ ਸੀ। ਉਹ ਯਾਰ, ਉਸ ਤੋਂ ਬਾਅਦ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਕਬਜ਼ਾ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਪ੍ਰਕਾਸ਼ ਸਿੰਘ ਬਾਦਲ ਦਾ ਹੋ ਗਿਆ। ਕੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਸ ਮਾਮਲੇ ਦੇ ਵਿੱਚ ਮੁੱਖ ਮੰਤਰੀ ਨੂੰ ਕਦੀ ਲਤਾੜਿਆ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਵੀ ਬਾਦਲ ਸਾਹਿਬ ਦੱਸੋ ਤੁਸੀਂ, ਸਾਡੇ ਅਕਾਲ ਤਖਤ ਸਾਹਿਬ ਦੇ ਕਾਰਜਵਾਹਕ ਜਥੇਦਾਰ ਦਾ ਮਰਡਰ ਹੋਇਆ ਤੇ ਤੁਸੀਂ ਇਹਦੀ ਫਾਈਲ ਨੂੰ ਪਰਚਾ ਦਰਜ ਕਰੋ? ਇਸ ਦਾ ਮਤਲਬ ਇੱਕ ਥਾਣੇਦਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ, ਦਮਦਮੀ ਟਕਸਾਲ ਤੇ, ਪੂਰੇ ਸਿੱਖ ਕੌਮ ਤੇ ਹੈਵੀ ਹੋ ਗਿਆ।
ਮੈਨੂੰ ਇਹ ਦੱਸੋ, ਇਹ ਇਹ ਛੋਟੀ ਗੱਲ ਹੈ ਯਾਰ, ਇਹ ਛੋਟੀ ਗੱਲ ਹੈ? ਔਰ ਉਹ ਰਿਪੋਰਟ ਜਿਹੜੀ ਹੈ ਉਹਨੂੰ ਤੁਸੀਂ ਇੱਕ ਕਾਨੂੰਨੀ ਤਰੀਕੇ ਨਾਲ ਫਾਈਟ ਕਰਕੇ ਲੈਣ ਸੰਸਥਾਵਾਂ, ਇਹ ਤੋਂ ਵੱਡੀ ਹੋਰ ਯਾਰ ਆਪਣੇ ਘਾਣ ਕਰਨ ਦੀ ਕੀ ਗੱਲ ਹੋ ਸਕਦੀ ਹੈ? ਮੈਨੂੰ ਦੱਸੋ ਤੁਸੀਂ ਉਸ ਰਿਪੋਰਟ ਨੂੰ ਲੈਣ ਲਈ ਜੱਦੋ ਜਹਿਦ ਕਰਨੀ ਪਵੇ, ਅੱਜ ਤੀਹ ਸਾਲਾਂ ਬਾਅਦ ਵੀ ਪਰਚਾ ਅੱਜ ਵੀ ਨਹੀਂ ਦਰਜ ਹੋਇਆ। ਹੋਰ ਦੱਸੋ।
ਅੱਜ ਵੀ ਫਰਾਰ ਹੀ ਹੈ।
ਅੱਜ ਵੀ ਫਰਾਰ ਹੈ, ਅੱਜ ਵੀ ਫਰਾਰ ਹੈ। ਔਰ ਅੱਜ ਵੀ ਉਸ ਰਿਪੋਰਟ ਤੇ, ਬੀਪੀ ਤਿਵਾੜੀ ਦੀ ਰਿਪੋਰਟ ਤੇ ਐਫ ਆਈ ਆਰ ਹਜੇ ਵੀ ਦਰਜ ਨਹੀਂ ਹੋਈ।
ਅੱਛਾ, ਮੈਂ ਉਹੀ ਗੱਲ ਕਰ ਰਿਹਾ ਸੀ, ਤੁਸੀਂ ਕਹਿ ਰਹੇ ਕਿ ਹੁਕਮਰਾਨਾਂ ਨੂੰ ਨੀਂਦ ਤੋਂ ਜਾਗ ਨਹੀਂ ਆਈ, ਪਰ ਗੱਲ ਇੱਥੇ ਖੜਦੀ
ਜਾਗ ਨਹੀਂ ਆਈ। ਸਿੱਖ ਪੰਥ ਦਾ ਸਾਰਿਆਂ ਨੇ ਘਾਣ ਕੀਤਾ। ਜਾਗਣਾ ਨਹੀਂ ਹੁੰਦਾ, ਇਹਦਾ ਮਤਲਬ ਇਹ ਥੋੜਾ ਨਾ ਅਸੀਂ ਚੀਫ ਮਿਨਿਸਟਰ ਬਣ ਗਏ, ਉੱਥੇ ਜੇ ਸੁੱਤੇ ਪਏ ਸੀ ਤੇ ਸਹੁੰ ਹੀ ਨਾ ਚੱਕਦੇ, ਉਦੋਂ ਸਹੁੰ ਚੱਕ ਲਈ ਗਵਰਨਰ ਦੇ ਅੱਗੇ। ਅਸੀਂ ਵਜ਼ੀਰ ਬਣਾ ਰਹੇ ਹਾਂ, ਅਸੀਂ ਟੌਹੜੇ ਨੂੰ ਲਾਹ ਰਹੇ ਹਾਂ, ਅਸੀਂ ਮਨਜੀਤ ਸਿੰਘ ਕਲਕੱਤੇ ਨੂੰ ਪਾਰਟੀ ਚੋਂ ਕੱਢ ਰਹੇ ਹਾਂ, ਅਸੀਂ ਵਡਾਲਾ ਸਾਹਿਬ ਨੂੰ ਪਾਰਟੀ ਚੋਂ ਕੱਢ ਰਹੇ ਹਾਂ, ਅਸੀਂ ਪਾਰਟੀਆਂ ਜੋੜ ਰਹੇ ਹਾਂ, ਅਸੀਂ ਭਾਜਪਾ ਨਾਲ ਗਠਬੰਧਨ ਕਰ ਰਹੇ ਹਾਂ, ਅਸੀਂ ਕੱਢ ਰਹੇ ਹਾਂ। ਇਹਨਾਂ ਲਈ ਜਾਗ ਜਾਗ ਹੈਗੀ ਹੈ? ਬਠਿੰਡੇ ਹਰਸਿਮਰਤ ਕੌਰ ਬੀਬੀ ਬਾਦਲ ਨੂੰ ਦੂਜੀ ਵਾਰ ਕਿੱਦਾਂ ਜਿਤਾਉਣਾ, ਉਹਦੇ ਲਈ ਜਾਗਦੇ ਨੇ? ਇਹ ਰਿਪੋਰਟਾਂ ਲਈ ਸੁੱਤੇ ਨੇ? ਇਹ ਇਹਦਾ ਮਤਲਬ ਤਾਂ ਇਹ ਹੈ ਨਾ ਕਿ ਅਸੀਂ ਇਸ ਰਿਪੋਰਟ ਤੇ ਕਾਰਵਾਈ ਨਹੀਂ ਕਰਨੀ। ਜਾਗਣਾ ਵਰਡ ਜਿਹੜਾ ਉਹ ਇਹਨਾਂ ਦੇ ਉੱਤੇ ਲਾਗੂ ਨਹੀਂ ਹੁੰਦਾ, ਇਹਨਾਂ ਤੇ ਹੁੰਦਾ ਕਿ ਇਹਨਾਂ ਨੇ ਫਾਈਲ ਜਾਣ ਬੁੱਝ ਕੇ ਸਾਈਡ ਤੇ ਸੁੱਟੀ, ਦੇਖਦੇ ਸੀ ਰੋਜ਼ ਤੇ ਪਈ ਹੈ ਤਾਂ ਫਾਈਲ ਪਈ ਰਵੇ।
ਅੱਛਾ, ਭਾਵੇਂ ਟੌਹੜਾ ਸਾਹਿਬ ਦਾ ਦੌਰ ਹੋਵੇ ਜਾਂ ਫਿਰ ਉਹ ਦੌਰ ਹੋਵੇ ਜਦੋਂ ਸੁਖਬੀਰ ਸਿੰਘ ਬਾਦਲ ਜਾਂ ਸ਼੍ਰੋਮਣੀ ਅਕਾਲੀ ਦਲ ਕਾਬਜ਼ ਹੋ ਗਏ ਕਹਿੰਦੇ ਨੇ, ਉਹਦੇ ਬਾਵਜੂਦ ਵੀ ਇੰਨਾ ਸਮਾਂ ਲੰਘ ਗਿਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵੀ ਕੋਈ ਕਦਮ ਨਹੀਂ ਚੱਕਿਆ। ਔਰ ਹੈਰਤ ਦੀ ਗੱਲ ਹੈ ਕਿ ਜਦੋਂ ਹੁਣ ਇਹ ਗੱਲ ਸਾਹਮਣੇ ਆਈ ਹੈ, ਉਦੋਂ ਹਰ ਕੋਈ ਪੋਸਟਾਂ ਪਾ ਰਿਹਾ, ਉਦੋਂ ਹਰ ਕੋਈ ਅਖੰਡ ਪਾਠ ਵੀ ਕਰਵਾ ਰਿਹਾ, ਭੋਗ ਵੀ ਪਵਾ ਰਿਹਾ ਆ। ਹੁਣ ਕੀ ਹੁਣ ਕੀ ਜਾਗ ਜਾਗ ਗਈ?
ਦੇਖੋ, ਪਤਾ ਕੀ ਹੈ, ਅਖੰਡ ਪਾਠ ਰਖਾਣੇ, ਭੋਗ ਰਖਾਣੇ ਇਸ ਸਾਰੇ ਸਿੱਖਾਂ ਦਾ, ਸੱਚੇ ਸਿੱਖਾਂ ਦਾ ਇੱਕ ਆਪਾਂ ਕਹੀਏ ਕਿ ਸ਼ਰਧਾ ਹੈ। ਲੇਕਿਨ ਗੱਲ ਇਹ ਹੈ ਕਿ ਇਹ ਤੁਸੀਂ ਅੱਜ ਰਖਾਉਂਦੇ ਹੋ, ਜਿਹੜੇ ਦੋਸ਼ੀ ਨੇ ਤੁਸੀਂ ਉਹਨਾਂ ਦੇ ਖਿਲਾਫ ਧਰਨਾ ਲਾਓ। ਜਿਹੜੇ ਦੋਸ਼ੀ ਇਹ ਨਹੀਂ ਨੇ, ਦੋਸ਼ੀ ਉਹ ਵੀ ਨੇ ਜਿਨ੍ਹਾਂ ਨੇ ਇਸ ਫਾਈਲ ਨੂੰ ਦਬਾਇਆ। ਉਹ ਕਿੱਦਾਂ ਦੋਸ਼ੀ ਨਹੀਂ ਨੇ? ਦੱਸੋ। ਇਨਸਾਫ ਲੈਣਾ ਤਾਂ ਹਿੰਦੁਸਤਾਨ ਦੇ ਸੰਵਿਧਾਨ, ਜਿਹਨੂੰ ਡਾਕਟਰ ਬਾਬਾ ਸਾਹਿਬ ਅੰਬੇਦਕਰ ਨੇ ਲਿਖਿਆ, ਉਹ 'ਚ ਲਿਖਿਆ ਕਿ ਸੰਵਿਧਾਨ ਦੇ ਦਾਇਰੇ 'ਚ ਰਹਿ ਕੇ ਹਰ ਬੰਦੇ ਨੂੰ ਆਪਣਾ ਹੱਕ, ਆਪਣਾ ਇਨਸਾਫ ਲੈਣਾ ਚਾਹੀਦਾ। ਤੇ ਅੱਜ ਜਿਹੜਾ ਵਾ ਇਹ ਜਿਨ੍ਹਾਂ ਨੇ ਉਸ ਇਨਸਾਫ ਨੂੰ ਨਹੀਂ ਦਿੱਤਾ, ਭਾਵੇਂ ਉਹ ਡੀਜੀਪੀ ਰਹੇ ਨੇ ਪੰਜਾਬ ਦੇ ਤੇ ਭਾਵੇਂ ਉਹ ਚੀਫ ਮਿਨਿਸਟਰ ਰਹੇ ਨੇ, ਉਹ ਦੋਸ਼ੀ ਨਹੀਂ ਹੈ? ਤੁਸੀਂ ਮੈਨੂੰ ਦੱਸੋ ਕਿੱਦਾਂ ਦੋਸ਼ੀ ਨਹੀਂ ਹੈ? ਇੱਕ ਪਾਸੇ ਅਸੀਂ ਖੜੇ ਹੋ ਕੇ ਖਾਂਦੇ ਹਾਂ ਸਹੁੰ, ਸੰਵਿਧਾਨ ਦੇ ਸਾਹਮਣੇ ਅਸੀਂ ਖੜੇ ਹੋ ਕੇ ਸਹੁੰ ਚੁੱਕਦੇ ਹਾਂ ਕਿ ਅਸੀਂ ਇਸ ਦੇ ਸਾਰਾ ਕੁਝ ਅਸੀਂ ਲੋਕਾਂ ਨੂੰ ਇਨਸਾਫ ਦਿਵਾਵਾਂਗੇ, ਸੰਵਿਧਾਨ ਦੇ ਮੁਤਾਬਕ ਕਰਾਂਗੇ, ਤੇ ਸੰਵਿਧਾਨ 'ਚ ਲਾਈਨ ਲਿਖੀ ਹੈ ਕਿ ਹਰ ਇਨਸਾਨ ਨੂੰ ਆਪਣਾ ਇਨਸਾਫ ਲੈਣ ਦਾ ਹੱਕ ਹੈ, ਤੇ ਫਿਰ ਉਹਨੂੰ ਇਨਸਾਫ ਕਿਉਂ ਨਹੀਂ ਮਿਲਿਆ? ਇਹਦਾ ਮਤਲਬ ਜਿੰਨੇ ਉਸ ਤੋਂ ਬਾਅਦ ਸਾਰੇ ਹੁਕਮਰਾਨ ਆਏ, ਜਿੰਨਾ ਕੋਲ ਡਿਪਾਰਟਮੈਂਟ ਰਿਹਾ, ਇਮੀਡੀਏਟਲੀ ਉਹਨਾਂ ਤੇ ਕਾਰਵਾਈ ਉਹਨਾਂ ਤੇ ਵੀ ਹੋਣੀ ਚਾਹੀਦੀ। ਕਿਉਂ ਨਹੀਂ ਹੋਣੀ ਚਾਹੀਦੀ?
ਅੱਛਾ, ਜੇ ਮੌਕੇ ਦੇ ਹਾਲਾਤ, ਜੇ ਆਖਰੀ ਸਵਾਲ ਪੁੱਛਣਾਗਾ, ਮੌਕੇ ਦੇ ਹਾਲਾਤ ਜੋ ਬਣਦੇ ਪਏ ਆ ਸਪੈਸ਼ਲੀ ਸਿਆਸਤ ਤੇ, ਕਿਉਂਕਿ ਹੁਣ ਤਾਂ ਫੇਸਬੁੱਕ ਤੇ ਪੋਸਟਾਂ ਪੈ ਰਹੀਆਂ ਨੇ ਕਿ ਹੁਣ ਆਹ ਸੋਚ ਲਈਏ ਕਿ ਚਲੋ ਠੀਕ ਹੈ, ਹੁਣ ਸ਼੍ਰੋਮਣੀ ਅਕਾਲੀ ਦਲ ਅੰਤ ਵਿੱਚ ਆ ਕੇ ਇੰਨਾ ਡੈਸਪਰੇਟ ਹੋ ਗਿਆ ਕਿ ਹੁਣ ਜਿਹੜਾ ਇੰਨੇ ਸਾਲ ਵੇਖਿਆ ਨਹੀਂ ਸੀ ਜਿਹਦੇ ਵੱਲ, ਉਹ ਵੀ ਕੱਢ ਕੱਢ ਕੇ ਦਿਖਾ ਰਿਹਾ ਕਿ ਭਾਈ ਹਾਂ ਇਹ ਸਾਡੇ ਨਾਲ ਮਾੜਾ ਹੋਇਆ।
ਦੇਖੋ, ਮੈਂ ਪਤਾ ਕੀ ਕਹਿਣਾ ਜੀ, ਸਿਆਸਤ ਕਰੋ, ਧਰਮ ਨੂੰ ਘਾਣ ਕਰਕੇ ਜਾਂ ਧਰਮ ਨੂੰ ਖਤਮ ਕਰਕੇ ਸਿਆਸਤ ਨਾ ਕਰੋ।
ਹੂੰ
ਸਿਆਸਤ ਕਰਨਾ ਹਰ ਇੱਕ ਦਾ ਅਧਿਕਾਰ ਹੈ, ਧਰਮ ਨੂੰ ਉੱਪਰ ਲੈ ਕੇ ਜਾਓ, ਧਰਮ ਤੋਂ ਵੱਡਾ ਕੋਈ ਨਹੀਂ ਹੈ।
ਹੂੰ
ਧਰਮ ਹੈ ਤੇ ਸਿਆਸਤ ਹੈ, ਲੇਕਿਨ ਗੱਲ ਹੈ ਗੁਨਾਹਗਾਰ ਨਾ ਬਣੋ, ਉਹਦੀ ਕਚਹਿਰੀ ਦੇ ਗੁਨਾਹਗਾਰ ਨਾ ਬਣੋ।
ਬਿਲਕੁਲ।
ਜੋ ਮਰਜ਼ੀ ਕਰੋ, ਉਹਦੀ ਕਚਹਿਰੀ ਦੇ ਗੁਨਾਹਗਾਰ ਨਾ ਬਣੋ।
ਹੂੰ
ਜਦੋਂ ਤੁਸੀਂ ਉਹਦੀ ਕਚਹਿਰੀ ਦੇ ਗੁਨਾਹਗਾਰ ਬਣੋਗੇ, ਲੋਕ ਨਹੀਂ ਛੱਡਣਗੇ। ਇਹ ਦੇਖੋ, ਜਥੇਦਾਰ ਗੁਰਦੇਵ ਸਿੰਘ ਕਾਉਂਕੇ ਕੋਈ ਛੋਟੀ ਜਗ੍ਹਾ ਤੇ ਨਹੀਂ ਬੈਠੇ ਸੀ।
ਹੂੰ
ਉਹਨਾਂ ਨੂੰ ਸਰਬੱਤ ਖਾਲਸਾ ਨੇ ਸ਼੍ਰੀ ਅਕਾਲ ਤਖਤ ਸਾਹਿਬ ਦਾ ਕਾਰਜਵਾਹਕ ਜਥੇਦਾਰ ਲਗਾਇਆ ਸੀ।
ਹੂੰ
ਉਹ ਕੋਈ ਉਹ ਛੋਟੀ ਹਸਤੀ ਨਹੀਂ ਹੈਗੇ ਸੀਗੇ ਕਿ ਠੀਕ ਹੈ ਯਾਰ ਇੱਕ ਛੋਟਾ ਜਿਹਾ ਕੋਈ ਐਸ ਜੀ ਪੀ ਸੀ ਦਾ ਮੈਂਬਰ ਹੈ, ਜਾਂ ਉਹ ਵੀ ਨਹੀਂ ਹੋਣਾ ਚਾਹੀਦਾ, ਬਲਕਿ ਬਹੁਤ ਵੱਡੀ ਤੋਂ ਬਹੁਤ ਵੱਡੀ, ਜਿੱਥੇ ਜਿੱਥੇ ਸਿੱਖ ਪੰਥ ਦਾ ਸਰੀਰ ਕੰਬਦਾ ਜਦੋਂ ਉਹਨੂੰ ਸਜ਼ਾ ਸੁਣਾਈ ਜਾਂਦੀ ਹੈ ਤੇ ਉਹਦੇ ਬਾਰੇ ਕਿਹਾ ਜਾਂਦਾ, ਅਕਾਲ ਤਖਤ ਸਾਹਿਬ ਦੇ ਅੱਗੋਂ ਕਦੀ ਨਿਕਲ ਕੇ ਦੇਖੋ, ਸਰੀਰ ਹਿਲਦਾ।
ਹੂੰ ਹੂੰ
ਤੁਸੀਂ ਉਹਦੇ ਜਥੇਦਾਰ ਸਾਹਿਬ ਨੂੰ ਪਤਾ ਨਹੀਂ ਉਹਨਾਂ ਦਾ ਕੀ ਕੀਤਾ ਗਿਆ, ਟੁਕੜੇ ਕੀਤੇ ਗਏ, ਕਿੱਦਾਂ ਸੁੱਟੇ ਗਏ, ਕੀ ਕੀਤਾ ਗਿਆ। ਤੁਸੀਂ ਉਸ ਚੀਜ਼ ਤੋਂ ਤਾਂ ਡਰੋ, ਉਸ ਮਾਲਕ ਤੋਂ ਤਾਂ ਡਰੋ।
ਹੂੰ
ਸੋ ਮੈਂ ਇਹ ਕਿਉਂਕਿ ਜ਼ਿਆਦਾ ਮੈਂ ਵੀ ਭਾਵਨਾਵਾਂ 'ਚ ਹੁਣ ਬਹਿ ਗਿਆ ਤੁਹਾਡੇ ਨਾਲ ਗੱਲ ਕਰਦੇ ਕਰਦੇ, ਲੇਕਿਨ ਮੈਨੂੰ ਲੱਗਦਾ ਕਿ ਜਿਹੜਾ ਪੰਜਾਬ ਦੇ ਵਿੱਚ ਸਿੱਖਾਂ ਦਾ ਘਾਣ ਹੈ ਉਹ ਸਭ ਤੋਂ ਜ਼ਿਆਦਾ ਹੋਇਆ।
ਹੂੰ
ਮੈਨੂੰ ਨਹੀਂ ਲੱਗਦਾ ਕਿ ਯੂਪੀ, ਬਿਹਾਰ ਜਾਂ ਅਦਰ ਸਟੇਟਾਂ ਦੇ ਵਿੱਚ ਸਿੱਖਾਂ ਦਾ ਘਾਣ ਹੋ ਰਿਹਾ।
ਜੀ, ਬਹੁਤ ਸ਼ੁਕਰੀਆ ਡਾਕਟਰ ਸਾਹਿਬ। ਤੇ ਬਿਲਕੁਲ ਡਾਕਟਰ ਸਾਹਿਬ ਨੇ ਜਿਹੜੀ ਗੱਲਬਾਤ ਕੀਤੀ ਹੈ, ਸ਼ਾਇਦ ਉਸ ਤੋਂ ਬਾਅਦ ਕਿਸੇ ਕਨਕਲੂਜਨ ਦੀ ਲੋੜ ਨਹੀਂ ਮਹਿਸੂਸ ਹੋ ਰਹੀ, ਪਰ ਹਰ ਇੱਕ ਚੀਜ਼ ਸੁਣੀ ਹੈ ਤੁਸੀਂ, ਹੁਣ ਤੱਕ ਜੋ ਕੁਝ ਵਾਪਰ ਰਿਹਾ ਉਹ ਤੁਸੀਂ ਵੀ ਦੇਖ ਰਹੇ ਹੋ, ਸੁਣ ਰਹੇ ਹੋ। ਉਸ ਤੋਂ ਬਾਅਦ ਤੁਹਾਡੇ ਕੀ ਵਿਚਾਰ ਨੇ ਗੁਰਦੇਵ ਸਿੰਘ ਕਾਉਂਕੇ ਦੇ ਇਸ ਮਾਮਲੇ ਨੂੰ ਹੁਣ ਇੰਨੇ ਸਾਲਾਂ ਬਾਅਦ ਉਭਾਰਨ ਦੀ ਕੀ ਲੋੜ ਪੈ ਗਈ ਸੀ, ਕਿਉਂ ਉਭਾਰਿਆ ਗਿਆ, ਔਰ ਜੇ ਉਭਾਰਿਆ ਵੀ ਗਿਆ ਤੇ ਇਸ ਉੱਤੇ ਕਾਰਵਾਈ ਕੀ ਹੋਵੇਗੀ, ਇਹ ਸਮਾਂ ਦੱਸੇਗਾ। ਸਿਆਸਤ ਕਿੰਨੀ ਭਖੇਗੀ ਇਹ ਆਉਣ ਵਾਲੇ ਦਿਨਾਂ 'ਚ ਪਤਾ ਲੱਗਦਾ ਰਹੇਗਾ। ਜੋ ਵੀ ਹੋਏਗਾ ਦੱਸਦੇ ਰਵਾਂਗੇ, ਉਦੋਂ ਤੱਕ ਲਈ ਬਣੇ ਰਹੋ one india punjabi ਤੇ।
Subscribe to One India channel and never miss an update.